मेरा मन झूमे नाचे और गाए आज सिर्फ हरियाली तीज के गीत और मैं अपने प्रिया प्रीतम के संग आज झूला झूलूं। और आज आप सभी को हरियाली तीज की बहुत सारी बधाई हो, लुधियाना निवासियों को, मेरी झूलन सरकार को। हम आओ, हम मिलकर झूलन सरकार के संग, अपने श्याम बाबा के संग हम हरियाली तीज का उत्सव मनाएं, उनको रिझाएं, उनको लाड लड़ाएं और उन्हें यही कहें कि आप झूलन सरकार सिर्फ एक दिन के लिए नहीं, हमारे हृदय कमल में हर पल के लिए एक झूला बनाओ अपने हृदय कमल को। जब आंखें बंद कर कर आप देखोगे तो वो झूलते हिंडोला में आपको नजर आएंगे।
ਜ਼ਿਆਦਾਤਰ ਤੀਵੀਆਂ ਜਿਹੜੀਆਂ ਔਰਤਾਂ ਹੁੰਦੀਆਂ ਸੀਗੀਆਂ, ਉਹ ਘਰਾਂ ਵਿੱਚ ਜਾਂ ਪਿੰਡਾਂ ਦੇ ਵਿੱਚ ਜੂਹਾਂ ਤੇ ਜਾ ਕੇ ਪੀਂਘਾਂ ਪਾ ਕੇ ਵ੍ਰਿਕਸ਼ਾਂ, ਦਰਖਤਾਂ ਦੇ ਥੱਲੇ ਮਤਲਬ ਝੂਲਾ ਝੂਲਦੀਆਂ ਸੀ ਤੇ ਇੰਜੋਏ ਕਰਦੀਆਂ ਸੀ ਆਪਣਾ। ਬਟ ਹੁਣ ਇੱਕ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਸ਼੍ਰੀ ਬ੍ਰਿਜ ਕੀ ਮਹਿਕ ਜੀ ਦੇ ਨਾਲ, ਰਾਧਾ ਰਾਣੀ ਕੀ ਪਿਆਰੀ ਦੇ ਨਾਲ, ਕਿ ਮੈਂ ਵੀ ਅੱਜ ਪਹਿਲੀ ਵਾਰ ਇਹ ਕੀਤਾ ਬਟ ਇਹ ਪ੍ਰੋਗਰਾਮ, ਬਟ ਇਹਨਾਂ ਦੇ ਕਿਵੇਂ ਮੈਂ ਦੱਸਾਂ, ਕੀ ਤਾਰੀਫ ਕਰਾਂ। ਮੈਂ ਕਹਿੰਦੀ ਇਹਨਾਂ ਨੇ ਇੰਨਾ ਮੇਰਾ ਸਾਥ ਦਿੱਤਾ ਨਾ, ਮੈਂ ਇਕੱਲੇ ਸੋਚ ਰਹੀ ਸੀ ਕਿ ਮੈਂ ਇਕੱਲੀ ਕੀ ਕਰੂੰਗੀ, ਇਹਨਾਂ ਨੇ ਤਾਂ ਮੇਰਾ ਬਿਲਕੁਲ ਹੀ ਮੇਰਾ ਪ੍ਰੋਗਰਾਮ ਇੰਨਾ ਸੁਪਰ ਡੂਪਰ ਹਿੱਟ ਕਰ ਦਿੱਤਾ, ਮੈਂ ਕੀ ਕਵਾਂ।
ਇਹ ਚੀਜ਼ਾਂ ਕਿਤੇ ਨਾ ਕਿਤੇ ਅਲੋਪ ਹੁੰਦੀਆਂ ਜਾ ਰਹੀਆਂ ਤੇ ਉਹਨਾਂ ਨੂੰ ਕਾਇਮ ਰੱਖਣਾ ਵੀ ਸਾਡੇ ਹੱਥ 'ਚ ਹੀ ਹੈ। ਜੇ ਆਪਾਂ ਇਹ ਚੀਜ਼ਾਂ ਕੰਟੀਨਿਊ ਚੱਲਦੇ ਰਵਾਂਗੇ, ਕੰਟੀਨਿਊ ਇਹ ਚੀਜ਼ਾਂ ਨੂੰ ਆਪਾਂ ਅੱਗੇ ਚਲਾਉਂਦੇ ਰਵਾਂਗੇ ਨਾ, ਤੇ ਮੈਨੂੰ ਨਹੀਂ ਲੱਗਦਾ ਕਿ ਆਪਣਾ ਪੰਜਾਬੀ ਸੱਭਿਆਚਾਰ ਕਿਤੇ ਵੀ ਦੂਰ ਚੱਲਿਆ ਆਪਣੇ ਤੋਂ। ਤੀਆਂ ਜਿਹੜੀਆਂ ਹੈ, ਉਹ ਰੌਣਕਾਂ ਧੀਆਂ ਹੀ ਲਾਉਂਦੀਆਂ ਨੇ ਤੇ ਅਸੀਂ ਸਭ ਆਪਣੇ ਆਪਣੇ ਵਿਹੜਿਆਂ ਤੋਂ ਧੀਆਂ ਇਕੱਠੀਆਂ ਹੋ ਕੇ ਆਈਆਂ ਆ। ਅੱਜ ਆ ਵਿਹੜੇ ਵਿੱਚ ਖੂਬ ਰੌਣਕ ਲੱਗੀ ਹੈ, ਮੈਨੂੰ ਬਹੁਤ ਹੀ ਅੱਛਾ ਲੱਗਿਆ ਹੈ। ਫਸਟ ਟਾਈਮ ਮੈਂ ਵੀ ਇੰਜੋਏ ਬੜਾ ਕੀਤਾ ਹੈ।
ਕਿ ਜਿਹੜੀ ਬ੍ਰਿਜ ਕੀ ਮਹਿਕ ਜਿਹੜੀ ਤੁਹਾਡੇ ਸਾਹਮਣੇ ਖੜੀ ਹੈ, ਉਹ ਬਚਪਨ ਦੇ ਵਿੱਚ ਅਸੀਂ ਕੀ ਕਰਦੇ ਸੀ ਭਈਆ, ਤਿਆਰ ਤਿਉਰ ਹੋ ਕੇ ਹੱਥਾਂ ਤੇ ਮਹਿੰਦੀ ਲਾ ਕੇ ਅਸੀਂ ਇਹੀਆਂ ਪੀਂਘਾਂ ਝੂਲਣੀਆਂ ਔਰ ਹਰ ਗਲੀ ਦੇ ਇੱਕ ਇੱਕ ਬੂਹੇ ਤੇ ਜਾ ਕੇ ਅਸੀਂ ਕਹਿਣਾ, ਇੱਕ ਫੁੱਲਾ ਤੋੜ ਲਾਈ ਛਮ ਛਮ ਛਮ, ਐਦਾਂ ਕਰਕੇ ਅਸੀਂ ਬੋਲ ਕੇ ਤੇ ਅਸੀਂ ਘੁੰਗਟ ਕੱਢ ਕੇ ਤੇ ਮਤਲਬ ਕਦੀ ਰਾਧਾ ਰਾਣੀ ਬਣ ਕੇ, ਕਦੀ ਕ੍ਰਿਸ਼ਨ ਬਣ ਕੇ। ਉਹ ਕਹਿੰਦੇ ਉਹ ਸੰਸਕਾਰ, ਉਹ ਮਾਂ ਪਿਓ ਦੇ ਦਿੱਤੇ ਹੋਏ ਜਿਹੜੇ ਸੰਸਕਾਰ, ਜਿਹੜੀ ਤਹਿਜ਼ੀਬ ਹੁੰਦੀ ਹੈ, ਉਹ ਕਦੀ ਵੀ ਦਿਲੋਂ ਨਹੀਂ ਜਾ ਸਕਦੀ। ਜਿਹੜਾ ਸਾਡਾ ਪਹਿਲੀ ਪੀੜ੍ਹੀ ਹੈ। ਦੁੱਖ ਬਹੁਤ ਨੇ, ਟੈਨਸ਼ਨਾਂ ਬਹੁਤ ਨੇ ਲਾਈਫ ਦੇ ਵਿੱਚ, ਲੇਕਿਨ ਜਿੱਥੇ ਤੁਹਾਨੂੰ ਖੁਸ਼ੀ ਮਿਲਣ ਦਾ ਨਾ, ਉਸ ਰੰਗ ਦੇ ਵਿੱਚ ਐਦਾਂ ਦੇ ਰੰਗ ਜੋ ਕਿ ਸਾਹਮਣੇ ਵਾਲੇ ਨੂੰ ਵੀ ਲੱਗੇ ਕਿ ਯਾਰ ਇਹ ਤਾਂ ਟੈਨਸ਼ਨ ਲੈ ਹੀ ਨਹੀਂ ਸਕਦਾ, ਨਾ ਇਹਨੂੰ ਟੈਨਸ਼ਨ ਲੈਣ ਦੇਣੀ ਹੈ, ਨਾ ਹੀ ਅਸੀਂ ਟੈਨਸ਼ਨ ਪਾਉਣ ਦੇਣੀ ਹੈ।
ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਸਾਵਨ ਦਾ ਮਹੀਨਾ ਚੱਲ ਰਿਹਾ ਹੈਗਾ ਵਾ, ਤੀਜ ਦਾ ਤਿਉਹਾਰ ਬੜੇ ਜੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਹੈਗਾ ਵਾ। ਸੋ ਇਸ ਟਾਈਮ ਅਸੀਂ ਤੀਜ ਦੇ ਤਿਉਹਾਰ ਤੇ ਪਹੁੰਚੇ ਹਾਂ ਔਰ ਇੱਥੇ ਰਾਧਾ ਰਾਣੀ ਸਖੀ ਬ੍ਰਿਜ ਕੀ ਮਹਿਕ ਔਰ ਉਹਨਾਂ ਦੇ ਨਾਲ ਜਿਹੜੇ ਰਾਧਾ ਸਖੀ ਨੂੰ ਪਿਆਰ ਕਰਨ ਵਾਲੀ ਟੀਮ ਇੱਥੇ ਪਹੁੰਚੀ ਹੋਈ ਹੈ। ਬੜਾ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਦੀ ਅਪਡੇਟਸ ਸਾਡੇ ਅਮੇਜ਼ਿੰਗ ਟੀਵੀ ਤੇ ਮਿਲਦੀ ਹੈਗੀ ਹੈ, ਬਹੁਤ ਵਧੀਆ ਲੱਗਦਾ ਹੈ। ਔਰ ਗੱਲਬਾਤ ਕਰਦੇ ਹਾਂ ਰਾਧਾ ਰਾਣੀ ਦੀ ਸਖੀ ਪਿਆਰੀ ਬ੍ਰਿਜ ਕੀ ਮਹਿਕ ਦੇ ਨਾਲ। ਸੋ ਤਸਵੀਰਾਂ ਬਿਲਕੁਲ ਤੁਸੀਂ ਦੇਖਦੇ ਪਏ ਹੋ ਅਮੇਜ਼ਿੰਗ ਟੀਵੀ ਦੇ ਉੱਤੇ। ਜੈ ਸ਼੍ਰੀ ਰਾਧੇ।
जय श्री राधे, बोलो श्याम प्यारे की।
ਕਿਵੇਂ ਲੱਗਦਾ ਤੀਜ ਦਾ ਤਿਉਹਾਰ, ਸਾਵਣ ਦਾ ਮਹੀਨਾ ਚੱਲ ਰਿਹਾ ਤੇ ਕਿਵੇਂ ਕੀ ਕਹਿਣਾ ਚਾਹੋਗੇ?
बहुत अच्छा लग रहा है। मेरा मन झूमे नाचे और गाए आज सिर्फ हरियाली तीज के गीत और मैं अपने प्रिया प्रीतम के संग आज झूला झूलूं। और आज आप सभी को हरियाली तीज की बहुत सारी बधाई हो, लुधियाना निवासियों को, मेरी झूलन सरकार को, जिनसे हम बधाई लेने भी आए हैं और देने भी आए हैं। और आज एक गेस्ट के तौर पर मुझे इनवाइट किया है सोना कोचर जी ने, जिनके ये पूरी सखियों के संग, बरसाने की सखियाँ ही कहूँगी, जहाँ पर सज धज कर, जहाँ पर अपने मन के भाव से राधा रानी की सखियाँ जहाँ पर एकत्रित हो जाती हैं तो वहाँ पर उनका उत्सव मनाया जाता है। तो ये आज ये ऐसा लग रहा है कि हम बरसाने में हैं और झूलन सरकार को अपने हृदय कमल के अंदर विराजमान करके हम उन्हें झूला झुला रहे हैं। बहुत अच्छा लग रहा है। बस ऐसे ही आप सब पर ये कृपा बनी रहे और सच में बहुत आनंद बरसा। और आनंद लेना चाहते हो तो कल खाटू धाम खन्ना, जहाँ पर हरियाली तीज का खास उत्सव मनाया जा रहा है, वहाँ पर भी मैं आप सभी को आमंत्रित करती हूँ कि आप सभी वहाँ पर आइए और हम आओ, हम मिलकर झूलन सरकार के संग, अपने श्याम बाबा के संग हम हरियाली तीज का उत्सव मनाएं, उनको रिझाएं, उनको लाड लड़ाएं और उन्हें यही कहें कि आप झूलन सरकार सिर्फ एक दिन के लिए नहीं, हमारे हृदय कमल में हर पल के लिए एक झूला बनाओ अपने हृदय कमल को। जब आंखें बंद कर कर आप देखोगे तो वो झूलते हिंडोला में आपको नज़र आएंगे। बस यही कृपा हम सबके ऊपर बनी रहे।
ਤਸਵੀਰਾਂ ਬਿਲਕੁਲ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਹਾਂ। ਬੜਾ ਅੱਛਾ ਮੈਸੇਜ ਦਿੱਤਾ ਹੈ ਰਾਧਾ ਰਾਣੀ ਦੀ ਸਖੀ ਪਿਆਰੀ ਬ੍ਰਿਜ ਕੀ ਮਹਿਕ ਦੇ ਨਾਲ। ਸੋ ਹੁਣ ਜਿਹੜੇ ਸਾਡੇ ਵਿੱਚ ਜਿਹੜੇ ਆਰਗੇਨਾਈਜ਼ਰ ਨੇ, ਜਿਹੜੇ ਉਹਨਾਂ ਨਾਲ ਹੈ ਸੋਨਾ ਕੋਚਰ ਜੀ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਜਿਹੜੇ ਸੋਨਾ ਕੋਚਰ, ਜਿਹੜੀ ਪੂਰੀ ਟੀਮ ਬੜੀ ਅੱਛੀ ਟੀਮ ਹੈ, ਬੜੀ ਨੇਕ ਟੀਮ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕਿਵੇਂ ਲੱਗਦਾ ਸਾਵਣ ਦਾ ਮਹੀਨਾ ਚੱਲ ਰਿਹਾ ਤੇ ਤੀਜ ਦਾ ਤਿਉਹਾਰ ਜੋਰਾਂ ਸ਼ੋਰਾਂ ਨਾਲ ਚੱਲਦਾ ਹੈ, ਪਿਛਲੇ ਟਾਈਮ ਦੇ ਵਿੱਚ ਤੀਜ ਦਾ ਤਿਉਹਾਰ ਕਿਵੇਂ ਕਰਦੇ ਸੀ, ਕਿਵੇਂ ਨਹੀਂ, ਕੋਈ ਨਹੀਂ ਮਨਾਉਂਦਾ ਸੀ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਪਹਿਲਾਂ ਜੋ ਤਿਉਹਾਰ ਮਨਾਏ ਜਾਂਦੇ ਸੀ ਸਾਡੇ ਪੰਜਾਬ ਵਿੱਚ, ਤਾਂ ਉਦੋਂ ਮੋਸਟਲੀ ਜ਼ਿਆਦਾਤਰ ਤੀਵੀਆਂ ਜਿਹੜੀਆਂ ਔਰਤਾਂ ਹੁੰਦੀਆਂ ਸੀਗੀਆਂ, ਉਹ ਘਰਾਂ ਵਿੱਚ ਜਾਂ ਪਿੰਡਾਂ ਦੇ ਵਿੱਚ ਜੂਹਾਂ 'ਤੇ ਜਾ ਕੇ ਪੀਂਘਾਂ ਪਾ ਕੇ ਵ੍ਰਿਕਸ਼ਾਂ ਦਰੱਖਤਾਂ ਦੇ ਥੱਲੇ ਮਤਲਬ ਝੂਲਾ ਝੂਲਦੀਆਂ ਸੀ ਅਤੇ ਇੰਜੋਏ ਕਰਦੀਆਂ ਸੀ ਆਪਣਾ। ਬਟ ਹੁਣ ਇੱਕ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਸ਼੍ਰੀ ਬ੍ਰਿਜ ਕੀ ਮਹਿਕ ਜੀ ਦੇ ਨਾਲ, ਰਾਧਾ ਰਾਣੀ ਕੀ ਪਿਆਰੀ ਦੇ ਨਾਲ, ਕਿ ਮੈਂ ਵੀ ਅੱਜ ਪਹਿਲੀ ਵਾਰ ਇਹ ਕੀਤਾ ਬਟ ਇਹ ਪ੍ਰੋਗਰਾਮ, ਬਟ ਇਹਨਾਂ ਦੇ ਮਤਲਬ ਕਿਵੇਂ ਮੈਂ ਦੱਸਾਂ, ਕੀ ਤਾਰੀਫ ਕਰਾਂ। ਮੈਂ ਕਹਿੰਦੀ ਇਹਨਾਂ ਨੇ ਇੰਨਾ ਮੇਰਾ ਸਾਥ ਦਿੱਤਾ ਨਾ, ਮੈਂ ਇਕੱਲੇ ਸੋਚ ਰਹੀ ਸੀ ਕਿ ਮੈਂ ਇਕੱਲੀ ਕੀ ਕਰੂੰਗੀ, ਬਟ ਇਹਨਾਂ ਨੇ ਤਾਂ ਮੇਰਾ ਬਿਲਕੁਲ ਹੀ ਮੇਰਾ ਪ੍ਰੋਗਰਾਮ ਇੰਨਾ ਸੁਪਰ ਡੂਪਰ ਹਿੱਟ ਕਰ ਦਿੱਤਾ, ਮੈਂ ਕੀ ਕਵਾਂ। ਸ਼੍ਰੀ ਰਾਧਾ ਰਾਣੀ ਕੀ ਜੈ, ਮੇਰੀ ਸ਼ਾਮਾ ਪਿਆਰੀ ਕੀ ਜੈ।
ਸੋ ਤਸਵੀਰਾਂ ਬਿਲਕੁਲ ਦੇਖ ਸਕਦੇ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਮੈਂ ਤਾਂ ਇਹ ਕਹੂੰਗਾ ਕਿ ਇੱਦਾਂ ਦੇ ਤੀਜ ਦੇ ਤਿਉਹਾਰ ਸਾਲ ਬਾਅਦ ਮਨਾਉਣੇ ਚਾਹੀਦੇ ਆ ਕਿ ਪਿਛਲੇ ਟਾਈਮ ਦੇ ਵਿੱਚ ਜਿਹੜੇ ਪੁਰਾਣੇ ਤੇ ਆਪਣਾ ਲੇਡੀਜ਼ ਹੈਗੇ ਸੀ, ਉਹ ਤੀਜ ਦੇ ਤਿਉਹਾਰ ਨਹੀਂ ਮਨਾਉਂਦੇ ਸੀ, ਆਪਣੇ ਘਰ ਦੇ ਵਿੱਚ ਬਹਿੰਦੇ ਹੁੰਦੇ ਸੀ ਔਰ ਤੀਜ ਦਾ ਤਿਉਹਾਰ ਦੇ ਬਾਰੇ ਕਿਸੇ ਨੂੰ ਪਤਾ ਵੀ ਹੈ ਨਹੀਂ ਸੀ। ਲੇਕਿਨ ਜਿਹੜਾ ਤੀਜ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ, ਬਹੁਤ ਵਧੀਆ ਲੱਗਦਾ ਜਦੋਂ ਲੇਡੀਜ਼ ਹੱਥਾਂ ਤੇ ਮਹਿੰਦੀਆਂ ਲਗਾ ਕੇ ਔਰ ਹਰੇ ਰੰਗ ਦੀਆਂ ਚੂੜੀਆਂ ਪਾ ਕੇ ਔਰ ਤੀਜ ਦਾ ਤਿਉਹਾਰ ਮਨਾਉਂਦੇ ਔਰ ਸੋਹਣੇ ਸੋਹਣੇ ਕੱਪੜੇ ਪਾ ਕੇ ਔਰ ਨੱਚ ਝੂਮ ਕੇ ਪੂਰੇ ਝੱਲੇ ਹੁੰਦੇ। ਗੱਲਬਾਤ ਕਰਦੇ ਹੋਰ। ਸਵਾਗਤ ਹੈ ਅਮੇਜ਼ਿੰਗ ਜੀ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਵੈਸੇ ਤਾਂ ਠੀਕ ਹੈ, ਚਲੋ ਆਪਾਂ ਇੰਜੋਏ ਕਰ ਰਹੇ ਹਾਂ, ਇਹ ਚੀਜ਼ਾਂ ਕਿਤੇ ਨਾ ਕਿਤੇ ਅਲੋਪ ਹੁੰਦੀਆਂ ਜਾ ਰਹੀਆਂ ਹੈ ਤੇ ਉਹਨਾਂ ਨੂੰ ਕਾਇਮ ਰੱਖਣਾ ਵੀ ਸਾਡੇ ਹੱਥ 'ਚ ਹੀ ਹੈ।
ਜੀ। ਜੀ।
ਜੇ ਆਪਾਂ ਇਹ ਚੀਜ਼ਾਂ ਕੰਟੀਨਿਊ ਚੱਲਦੇ ਰਵਾਂਗੇ, ਕੰਟੀਨਿਊ ਇਹ ਚੀਜ਼ਾਂ ਨੂੰ ਆਪਾਂ ਅੱਗੇ ਚਲਾਉਂਦੇ ਰਵਾਂਗੇ ਨਾ, ਤੇ ਮੈਨੂੰ ਨਹੀਂ ਲੱਗਦਾ ਕਿ ਆਪਣਾ ਪੰਜਾਬੀ ਸੱਭਿਆਚਾਰ ਕਿਤੇ ਵੀ ਦੂਰ ਚੱਲਿਆ ਆਪਣੇ ਤੋਂ। ਆਪਾਂ ਇਹਨੂੰ ਬਚਾ ਕੇ ਰੱਖਣਾ ਆ ਤੇ ਤੀਆਂ ਜਿਹੜੀਆਂ ਹੈ ਉਹ ਰੌਣਕਾਂ ਧੀਆਂ ਹੀ ਲਾਉਂਦੀਆਂ ਨੇ ਤੇ ਅਸੀਂ ਸਭ ਆਪਣੇ ਆਪਣੇ ਵਿਹੜਿਆਂ ਤੋਂ ਧੀਆਂ ਇਕੱਠੀਆਂ ਹੋ ਕੇ ਆਈਆਂ ਆ।
ਵਾਹ ਜੀ।
ਅੱਜ ਆ ਵਿਹੜੇ ਵਿੱਚ ਖੂਬ ਰੌਣਕ ਲੱਗੀ ਹੈ, ਮੈਨੂੰ ਬਹੁਤ ਹੀ ਅੱਛਾ ਲੱਗਿਆ ਹੈ। ਫਸਟ ਟਾਈਮ ਮੈਂ ਵੀ ਇੰਜੋਏ ਬੜਾ ਕੀਤਾ ਹੈ ਤੇ ਮੈਂ ਇਹੀ ਕਵਾਂਗੀ ਸਾਰੇ ਹੱਸਦੇ ਵਸਦੇ ਰਹੋ, ਦੁੱਖ ਸੁੱਖ ਆਉਂਦੇ ਰਹਿਣੇ ਹੈ, ਬਟ ਆਪਣਾ ਇੰਜੋਏ ਨਾ ਭੁੱਲੋ ਕਦੇ।
ਵਾਹ ਜੀ ਵਾਹ, ਤਾਲੀਆਂ ਲਗਾਓ ਸਾਰੇ ਜਾਣੇ। ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ, ਤਿਉਹਾਰ ਮਨਾਉਣਾ ਚਾਹੀਦਾ ਹੈਗਾ, ਬਹੁਤ ਖੁਸ਼ੀ ਦੀ ਗੱਲ ਹੈਗੀ ਹੈ। ਤੇ ਉਸ ਤੋਂ ਬਾਅਦ ਦੋ ਸ਼ਬਦ ਮੈਮ ਦੇ ਲਵਾਂਗਾ। ਅਮੇਜ਼ਿੰਗ ਜੀ, ਸਵਾਗਤ।
Thank you. ਮੈਨੂੰ ਬਹੁਤ ਵਧੀਆ ਲੱਗਾ ਅੱਜ ਇੱਥੇ ਆ ਕੇ ਬ੍ਰਿਜ ਕੀ ਮਹਿਕ ਜੀ ਨਾਲ ਫਸਟ ਟਾਈਮ ਅਸੀਂ ਮਿਲੇ ਆ, ਬਹੁਤ ਅੱਛਾ ਲੱਗਾ, ਬਹੁਤ ਵਧੀਆ। ਉਹਨਾਂ ਨੇ ਬਹੁਤ ਰੌਣਕ ਲਗਾਈ, ਕਾਨਾ ਜੀ, ਰਾਧਾ ਰਾਣੀ ਸਾਰੇ ਸਾਡੇ ਨਾਲ ਸੀ, ਬਹੁਤ ਇੰਜੋਏ ਕੀਤਾ ਅਸੀਂ, ਬਹੁਤ ਤਿਉਹਾਰ ਨੂੰ ਅਸੀਂ ਵਧੀਆ ਤਰੀਕੇ ਨਾਲ ਅੱਜ ਆਨੰਦ ਕੀਤਾ ਅਸੀਂ ਆਨੰਦ।
ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ ਔਰ ਲਾਸਟ ਮੈਸੇਜ ਬ੍ਰਿਜ ਕੀ ਮਹਿਕ ਨਾਲ।
ਦੇਖੋ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ, ਸਾਡੀ ਕਾਸਟ ਅਲੱਗ-ਅਲੱਗ ਹੋ ਸਕਦੀ ਹੈ ਲੇਕਿਨ ਸਾਡਾ ਧਰਮ ਇੱਕ ਹੈ, ਸਾਡਾ ਧਰਮ ਇੱਕ ਹੈ। ਔਰ ਅਸੀਂ ਧੀਆਂ ਕਹਿੰਦੇ ਧੀਆਂ ਸਾਂਝੀਆਂ ਹੁੰਦੀਆਂ। ਔਰ ਮੈਨੂੰ ਕੁਛ ਯਾਦ ਆ ਗਿਆ ਤੁਹਾਡੇ ਸਭ ਦੇ ਬੋਲਦੇ ਬੋਲਦੇ ਕਿ ਜਿਹੜੀ ਬ੍ਰਿਜ ਕੀ ਮਹਿਕ ਜਿਹੜੀ ਤੁਹਾਡੇ ਸਾਹਮਣੇ ਖੜੀ ਹੈ, ਉਹ ਬਚਪਨ ਦੇ ਵਿੱਚ ਅਸੀਂ ਕੀ ਕਰਦੇ ਸੀ ਭਈਆ, ਤਿਆਰ ਤਿਉਰ ਹੋ ਕੇ ਹੱਥਾਂ 'ਤੇ ਮਹਿੰਦੀ ਲਾ ਕੇ ਅਸੀਂ ਇਹੀਆਂ ਪੀਂਘਾਂ ਝੂਲਣੀਆਂ ਔਰ ਹਰ ਗਲੀ ਦੇ ਇੱਕ ਇੱਕ ਬੂਹੇ 'ਤੇ ਜਾ ਕੇ ਅਸੀਂ ਕਹਿਣਾ, ਇੱਕ ਫੁੱਲਾ ਤੋੜ ਲਾਈ ਛਮ ਛਮ ਛਮ, ਐਦਾਂ ਕਰਕੇ ਅਸੀਂ ਬੋਲ ਕੇ ਤੇ ਅਸੀਂ ਘੁੰਗਟ ਕੱਢ ਕੇ ਤੇ ਮਤਲਬ ਕਦੀ ਰਾਧਾ ਰਾਣੀ ਬਣ ਕੇ, ਕਦੀ ਕ੍ਰਿਸ਼ਨ ਬਣ ਕੇ। ਉਹ ਕਹਿੰਦੇ ਉਹ ਸੰਸਕਾਰ, ਉਹ ਮਾਂ ਪਿਓ ਦੇ ਦਿੱਤੇ ਹੋਏ ਜਿਹੜੇ ਸੰਸਕਾਰ, ਜਿਹੜੀ ਤਹਿਜ਼ੀਬ ਹੁੰਦੀ ਹੈ, ਉਹ ਕਦੀ ਵੀ ਦਿਲੋਂ ਨਹੀਂ ਜਾ ਸਕਦੀ। ਜਿਹੜਾ ਸਾਡਾ ਪਹਿਲੀ ਪੀੜ੍ਹੀ ਹੈ। ਅੱਜ ਕੱਲ੍ਹ ਬਿਲਕੁਲ ਇਹਨਾਂ ਨੇ ਸਹੀ ਕਿਹਾ ਕਿ ਅਲੋਪ ਹੁੰਦੀ ਜਾ ਰਹੀ ਹੈ, ਲੇਕਿਨ ਮੈਨੂੰ ਲੱਗਦਾ ਕਿਤੇ ਨਾ ਕਿਤੇ ਅਸੀਂ ਹੀ ਇਸ ਚੀਜ਼ ਨੂੰ ਸ਼ੁਰੂਆਤ ਕਰਾਂਗੇ ਤੇ ਜ਼ਿਆਦਾ ਬੈਟਰ ਰਹੇਗਾ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਕੌਣ ਸਿਖਾਉਣ ਵਾਲੇ? ਅਸੀਂ। ਸਾਡੇ ਪੇਰੈਂਟਸ ਦੇ ਜੋ ਸੰਸਕਾਰ, ਜੋ ਤਹਿਜ਼ੀਬ, ਮੈਂ ਕਹਿੰਦੀ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਕਿ ਅਸੀਂ ਐਸੇ ਪੇਰੈਂਟਸ ਦੇ ਬੱਚੇ ਹਾਂ ਜਿਨ੍ਹਾਂ ਨੇ ਸਾਨੂੰ ਧਰਮ ਦੇ ਬਾਰੇ, ਜਿਨ੍ਹਾਂ ਨੇ ਸਾਨੂੰ ਰੀਤੀ ਰਿਵਾਜਾਂ ਬਾਰੇ, ਜਿਨ੍ਹਾਂ ਨੇ ਸਾਨੂੰ ਧਰਮ ਦੇ ਵਿੱਚ ਇਹ ਸਿਖਾਇਆ ਕਿ ਇਹ ਜਿਹੜੇ ਤਿਉਹਾਰ ਨੇ, ਇਹ ਏਕਤਾ ਹੈ, ਇਹ ਪ੍ਰੇਮ ਦਾ ਪ੍ਰਤੀਕ ਨੇ ਕਿ ਤੁਸੀਂ ਇਕੱਠ ਕਿਵੇਂ ਹੋਣਾ। ਔਰ ਜਦੋਂ ਇਹ ਮੁੱਠੀ ਖੁੱਲ੍ਹ ਜਾਂਦੀ ਹੈ ਤਾਂ ਪੂਰਾ ਦਾ ਪੂਰਾ ਸਭ ਕੁਝ ਵੱਖ-ਵੱਖ ਹੋ ਜਾਂਦਾ, ਲੇਕਿਨ ਜਦੋਂ ਐਦਾਂ ਹੋ ਜਾਂਦਾ, ਉਸ ਤੋਂ ਬਾਅਦ ਇਹ ਬਹੁਤ ਮਜ਼ਬੂਤ ਹੈ। ਔਰ ਮੈਂ ਕਹਿੰਦੀ ਹਾਂ, ਕਦੇ ਤੁਸੀਂ ਧਰਮ ਨੂੰ ਨਾ ਸੋਚੋ। ਮੈਂ ਹਰ ਵਾਰੀ ਕਹਿੰਦੀ ਹਾਂ, ਰਾਧਾ ਨਾਮ ਲੈਣ ਵਾਲੇ ਇਹ ਵੀ ਨੇ, ਰਾਧਾ ਨਾਮ ਲੈਣ ਵਾਲੀ ਮੈਂ ਵੀ ਹਾਂ, ਲੇਕਿਨ ਵੈਰ, ਦਵੇਸ਼, ਛਲ, ਝੂਠ, ਇੱਕ ਦੂਜੇ ਨੂੰ ਨੀਚੇ ਨਹੀਂ, ਬਲਕਿ ਤੁਸੀਂ ਇਹ ਸੋਚੋ ਰਾਧਾ ਰਾਣੀ ਸਾਡੀ ਮਾਂ ਹੈ, ਸਾਡਾ ਪਰਿਵਾਰ ਹੈ, ਸਾਡੀ ਜੀਜੀ ਕਹਿ ਲਓ, ਸਾਡੀ ਸਖੀ ਕਹਿ ਲਓ, ਅਸੀਂ ਸਭ ਉਹਨਾਂ ਦੇ ਬੱਚੇ ਹਾਂ। ਔਰ ਉਹਨਾਂ ਦੇ ਸਹਿਜ ਸੁਭਾਵ ਹਮਾਰੀ ਲਾਡਲੀ ਕਿਸ਼ੋਰੀ ਜੀ ਕੋ ਮ੍ਰਿਦੁਤਾ, ਦਿਆਲੁਤਾ, ਕਿਰਪਾਲੁਤਾ ਕੀ ਰਾਸ਼ੀ ਹੈ। ਔਰ ਉਹਨਾਂ ਦੇ ਜਿਹੜੇ ਸੰਸਕਾਰ ਨੇ, ਅਗਰ ਉਹ ਗੁਣ ਸਾਡੇ ਬੱਚਿਆਂ ਦੇ ਵਿੱਚ ਨਾ ਆਉਣ ਤੇ ਉਹਨਾਂ ਦਾ ਨਾਮ ਲੈਣ ਦਾ ਵੀ ਕੋਈ ਫਾਇਦਾ ਨਹੀਂ। ਇਸ ਲਈ ਇਹ ਏਕਤਾ ਦਾ ਇਹ ਪਰਿਵਾਰ ਬਣ ਕੇ ਅੱਜ ਚਾਹੇ ਅਸੀਂ ਅਲੱਗ-ਅਲੱਗ ਇੱਕ ਦੂਜੇ ਨੂੰ ਨਹੀਂ ਜਾਣਦੇ, ਲੇਕਿਨ ਸੱਚੀ 'ਚ ਅੱਜ ਐਦਾਂ ਲੱਗਿਆ ਕਿ ਅਸੀਂ ਖੁਸ਼ੀ, ਜਿੱਥੇ ਤੁਹਾਨੂੰ ਖੁਸ਼ੀ ਮਿਲੇ ਲੈ ਲਓ। ਦੁੱਖ ਬਹੁਤ ਨੇ, ਟੈਨਸ਼ਨਾਂ ਬਹੁਤ ਨੇ ਲਾਈਫ ਦੇ ਵਿੱਚ, ਲੇਕਿਨ ਜਿੱਥੇ ਤੁਹਾਨੂੰ ਖੁਸ਼ੀ ਮਿਲਣ ਦਾ ਨਾ, ਉਸ ਰੰਗ ਦੇ ਵਿੱਚ ਐਦਾਂ ਦੇ ਰੰਗ ਜੋ ਕਿ ਸਾਹਮਣੇ ਵਾਲੇ ਨੂੰ ਵੀ ਲੱਗੇ ਕਿ ਯਾਰ ਇਹ ਤਾਂ ਟੈਨਸ਼ਨ ਲੈ ਹੀ ਨਹੀਂ ਸਕਦਾ, ਨਾ ਇਹਨੂੰ ਟੈਨਸ਼ਨ ਲੈਣ ਦੇਣੀ ਹੈ, ਨਾ ਹੀ ਅਸੀਂ ਟੈਨਸ਼ਨ ਪਾਣ ਦੇਣੀ ਹੈ।
ਵਾਹ ਜੀ ਵਾਹ! ਇੱਕ ਵਾਰੀ ਰਾਧਾ ਰਾਣੀ ਦਾ ਇੱਕ ਵਾਰੀ ਜੈਕਾਰਾ ਲਗਾ ਦਿਓ ਜਰਾ। ਬਿਲਕੁਲ, ਤਸਵੀਰਾਂ ਤੁਸੀਂ ਇਸ ਟਾਈਮ ਅਮੇਜ਼ਿੰਗ ਟੀਵੀ ਤੇ ਦੇਖਦੇ ਪਏ ਹੋ ਤੇ ਬ੍ਰਿਜ ਕੀ ਮਹਿਕ ਨਾਲ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਬੜੇ ਅੱਛੇ ਆਰਟਿਸਟ ਹੈਗੇ ਨੇ, ਗੁਣਗਾਨ ਕਰਦੇ ਨੇ ਬੜਾ ਅੱਛਾ ਰਾਧਾ ਰਾਣੀ ਦਾ, ਭੋਲੇ ਬਾਬਾ ਦਾ ਔਰ ਬਾਲਾ ਜੀ ਦਾ ਬੜਾ ਅੱਛਾ ਗੁਣਗਾਨ ਕਰਦੇ ਨੇ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਰਾਏ ਹੈਗੇ ਆ, ਕਮੈਂਟਾਂ ਨਾਲ ਦੱਸਿਆ ਜਾਓ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ।